ਅੰਮ੍ਰਿਤਸਰ ਪੁਲਿਸ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਇੱਕ ਵੱਡੀ ਕਾਰਵਾਈ ਕਰਦਿਆਂ ਇੰਟਰਨੈਸ਼ਨਲ ਡਰੱਗ ਕਾਰਟਲ ਨੂੰ ਤਬਾਹ ਕਰ ਦਿੱਤਾ। ਖੁਫੀਆ ਜਾਣਕਾਰੀ ਦੇ ਆਧਾਰ ਤੇ ਪੁਲਿਸ ਨੇ 483 ਕਿਲੋਗ੍ਰਾਮ ਆਈਸ ਅਤੇ 132 ਕਿਲੋਗ੍ਰਾਮ ਹੈਰੋਇਨ ਬਰਾਮਦ ਕੀਤੀ ਅਤੇ ਤਿੰਨ ਮੁੱਖ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਇਹ ਨੈਟਵਰਕ ਵਿਦੇਸ਼ੀ ਹੈਂਡਲਰਾਂ ਨਾਲ ਜੁੜਿਆ ਹੋਇਆ ਸੀ ਅਤੇ WhatsApp ਅਤੇ ਵਰਚੁਅਲ ਨੰਬਰਾਂ ਰਾਹੀਂ ਚੱਲਦਾ ਸੀ। ਗ੍ਰਿਫਤਾਰ ਕੀਤੇ ਗਏ ਤਸਕਰਾਂ ਵਿੱਚ ਬਲਵਿੰਦਰ ਸਿੰਘ, ਨਵਤੇਜ ਸਿੰਘ ਅਤੇ ਮਹਾਵੀਰ ਸਿੰਘ ਸ਼ਾਮਲ ਹਨ। ਪੁਲਿਸ ਨੇ ਕਾਰ, ਮੋਟਰਸਾਈਕਲ, ਐਕਟਿਵਾ ਅਤੇ ਮੋਬਾਈਲ ਫੋਨ ਵੀ ਜ਼ਬਤ ਕੀਤੇ ਹਨ। ਥਾਣਾ ਗੇਟ ਹਕੀਮਾ ਅਤੇ ਛੇਹਰਟਾ ਵਿੱਚ NDPS act ਤਹਿਤ FIR ਦਰਜ ਕੀਤੀ ਗਈ ਹੈ।
ਇਹਨਾਂ ਦੇ ਨਾਲ ਮਿਲ ਕੇ ਕੰਮ ਕਰਦੇ ਪਏ?
ਬਿਲਕੁਲ ਜੀ, ਬਿਲਕੁਲ। ਅਸੀਂ ਪਹਿਲਾਂ ਜਦੋਂ ਇਸ ਕੇਸ ਦੇ ਵਿੱਚ ਜੇ ਆਪਾਂ ਬਲਵਿੰਦਰ ਬਿੰਦਰ ਦੀ ਗੱਲ ਕਰੀਏ, 35 ਗ੍ਰਾਮ ਆਈਸ ਤੋਂ ਬਾਅਦ ਅੱਗੇ ਤੋਂ ਅੱਗੇ ਅਸੀਂ ਰਿਕਵਰੀਆਂ ਕੀਤੀਆਂ। ਇੱਦਾਂ ਨਵਤੇਜ ਤੋਂ ਵੀ ਪਹਿਲਾਂ 40 ਗ੍ਰਾਮ ਮੈਥਾਮਫੈਟਾਮਾਈਨ ਆਈਸ ਰਿਕਵਰ ਹੋਈ ਤੇ ਉਹਨੂੰ ਫਿਰ ਬੜਾ ਪ੍ਰੋਫੈਸ਼ਨਲ ਢੰਗ ਨਾਲ ਇਨਵੈਸਟੀਗੇਟ ਕਰਕੇ ਤੇ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦਿੱਤਾ ਗਿਆ।
ਸਰ, ਇਹਨਾਂ ਦੀ ਗ੍ਰਿਫਤਾਰੀ ਕਿੱਥੋਂ ਹੋਈ?
ਅਲੱਗ-ਅਲੱਗ ਜਗ੍ਹਾ ਤੋਂ ਹੈ ਜੀ। ਜਿਹੜਾ ਬਲਵਿੰਦਰ ਬਿੰਦਰ ਹੈ, ਇਹ ਗੇਟ ਹਕੀਮਾ ਦੇ ਏਰੀਆ ਚੋਂ ਹੈ ਜੀ। ਨਵਤੇਜ ਸਿੰਘ ਜਿਹੜਾ ਮਹਾਵੇ ਵਾਲਾ, ਇਹ ਛੇਹਰਟਾ ਏਰੀਆ ਚੋਂ ਐਂਟੀ ਗੈਂਗਸਟਰ ਆਪਰੇਸ਼ਨ ਸੈੱਲ ਵੱਲੋਂ ਤੇ ਗੇਟ ਹਕੀਮਾ ਏਰੀਆ ਚੋਂ ਹੀ ਮਹਾਵੀਰ ਸਿੰਘ ਦੀ ਰਿਕਵਰੀ ਹੋਈ।
ਤਾਂ ਸਰ, ਆਈਸ ਡਰੱਗ ਜ਼ਿਆਦਾਤਰ ਸਪਲਾਈ ਕਿੱਥੇ ਕੀਤੀ ਜਾਂਦੀ ਸੀ ਜੀ?
ਉਹ ਸਾਰਾ ਅਸੀਂ ਦੇਖ ਰਹੇ ਹਾਂ ਜੀ, ਇਹਨਾਂ ਦੇ ਵਿੱਚ ਕਾਫੀ ਵਿੱਚ ਕੰਟੈਕਟ ਨਿਕਲ ਕੇ ਆਏ ਨੇ, ਉਹਨਾਂ ਤੇ ਕੰਮ ਕੀਤਾ ਜਾ ਰਿਹਾ।
ਸਰ, ਮੈਕਸਿਮਮ ਕੇਸਾਂ ਦੇ ਵਿੱਚ ਸਪਲਾਇਰ ਫੜੇ ਜਾਂਦੇ, ਇੱਕ ਵਾਰੀ ਚੇਨ ਬ੍ਰੇਕ ਹੋ ਜਾਂਦੀ ਹੈ, ਪਰ ਕੋਈ ਦੂਸਰਾ ਬੰਦਾ ਅਪਾਇੰਟ ਕਰਕੇ ਚੇਨ ਫਿਰ ਤੋਂ ਸ਼ੁਰੂ ਹੋ ਜਾਂਦੀ ਹੈ। ਇਹ ਚੇਨ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਲਈ ਸਰ ਕੋਈ ਕੀਤਾ ਜਾ ਰਿਹਾ ਪੁਲਿਸ ਵੱਲੋਂ?
ਦੇਖੋ, ਪੂਰਾ ਅਸੀਂ ਤਾਂ ਤੁਹਾਡੇ ਸਾਹਮਣੇ ਹੀ ਹੈ। ਇੰਨੇ ਮਤਲਬ ਮੈਕਸਿਮਮ ਅਰੈਸਟ ਜਿਹੜੀਆਂ ਡਰੱਗ ਫਰੰਟ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜਿਹੜੇ ਵੱਡੀਆਂ ਕਮਰਸ਼ੀਅਲ ਕੁਆਂਟੀਟੀ ਦੀਆਂ ਰਿਕਵਰੀਆਂ, ਉਹ ਵੀ ਇੱਥੇ ਹੀ ਹੋਈਆਂ ਨੇ। ਬਟ ਪ੍ਰੋਬਲਮ ਇਹ ਹੈ ਕਿ ਫੋਰਨ ਬੇਸ ਜਿੱਥੇ ਇੰਟਰਨੈਸ਼ਨਲ ਲੈਵਲ ਦੀ ਗੱਲ ਆ ਜਾਂਦੀ ਹੈ, ਉਹਨਾਂ ਨੂੰ ਉੱਥੇ ਤੱਕ ਪੂਰਾ ਮਤਲਬ ਜਿਹੜਾ ਲੀਗਲ ਉਹਨਾਂ ਤੇ ਦਬਾਅ ਨਹੀਂ ਬਣਦਾ, ਪ੍ਰਭਾਵ ਨਹੀਂ ਬਣਦਾ, ਕਿਉਂਕਿ ਬਾਹਰ ਬੈਠੇ ਆ ਉਹ। ਸੋ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਐਕਸਟ੍ਰੈਡੀਸ਼ਨ, ਰੈੱਡ ਕਾਰਨਰ ਨੋਟਿਸ, ਉਹ ਸਭ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ। ਜਿਹੜੇ ਜਿਹੜੇ ਮੁਲਕ ਨਾਲ ਆਪਣੀ ਟ੍ਰੀਟੀ ਆ, ਉੱਥੋਂ ਅਸੀਂ ਲਿਆ ਰਹੇ ਹਾਂ ਉਹਨਾਂ ਨੂੰ ਵਾਪਸ, ਕਿਉਂਕਿ ਨਾਮਜ਼ਦ ਕੀਤੇ ਜਾਂਦੇ ਆ ਔਰ ਉਹਨਾਂ ਨੂੰ ਪੀਓ ਕਰਾਰ ਦਿੱਤਾ ਜਾਂਦਾ।
ਤੇ ਸਰ, ਇਹ ਤਸਕਰੀ ਕਿੱਥੇ ਹੋ ਰਹੀ ਹੈ ਜੀ? ਇਹ ਜਿੰਨੇ ਵੀ ਇਹ ਬਰਾਮਦ ਹੋਏ, ਇਹਨਾਂ ਦੀ ਆਈਸ ਡਰੱਗਸ ਹੋ ਗਈ ਜਾਂ ਹੈਰੋਇਨ ਹੋ ਗਈ, ਕਿੱਥੇ ਤਸਕਰੀ ਕਰਦੇ ਨੇ, ਕਿਹਨੂੰ ਵੇਚਦੇ ਨੇ, ਫਾਰਵਰਡ ਲਿੰਕ ਕੀ?
ਉਹੀ ਦੱਸ ਰਿਹਾ ਜੀ ਮੈਂ ਤੁਹਾਨੂੰ, ਉਸ ਤੇ ਅਸੀਂ ਕੰਮ ਕਰ ਰਹੇ ਹਾਂ। ਉਹ ਕਾਫੀ ਬੰਦਿਆਂ ਦੀ ਲਿਸਟ ਸਾਹਮਣੇ ਆਈ ਹੈ, ਉੱਤੇ ਵਰਕ ਹੋ ਜਾਏਗਾ।